ਲੈ ਵੀ ਮਿੱਤਰੋ, ਉਹੀ ਗੱਲ ਹੋ ਪਈ ਆ, ਠੰਡ ਲੱਗਦੀ ਨਹੀਂ ਹੁਣ ਮੈਨੂੰ, ਸੋਹਣੀਏ ਨੀ ਲਾਹੀ ਮੇਰੀ ਲੋਈ ਪਈ ਆ। ਵੇਖ ਬਾਰਡਰਾਂ ਤੋਂ ਪਾਰ ਹੁੰਦਾ ਚਰਚੇ ਨੀ ਮੈਰੀ ਮੈਰੀ ਹੋਈ ਪਈ ਆ। ਮੈਰੀ ਆ ਖਿੱਚ ਕੇ ਲਿਆ ਇਹ ਜੀ ਵੀਡੀਓ ਤਾਂ ਛੇਤੀ ਆ ਜਾ ਕਰ। ਮੈਰੀ ਮੈਰੀ ਮੈਰੀ, ਬੱਸ ਸੁਣੋ, ਬੱਸ ਸੁਣੋ, ਮੈਰੀ ਮੈਰੀ। ਇਹ ਆ ਉਹ ਮੈਰੀ ਜਿਹਦੇ ਚਰਚੇ ਹੋਏ ਨੇ, ਇਹਦੀ ਵੀਡੀਓ 'ਚ ਸਭ ਤੋਂ ਵੱਧ ਤਾੜੀਆਂ ਵੱਜੀਆਂ ਨੇ। ਇਹ ਹੈ ਉਹ ਮੈਰੀ ਜਿਹਦੀਆਂ ਧਾ ਧਾ ਤਾੜੀਆਂ ਵੱਜੀਆਂ ਨੇ। ਤਾੜੀਆਂ ਦੀ ਮੈਰੀ ਦੀ ਅੱਜ ਚਰਚੇ ਨੇ, ਹਰ ਪਲੇਟਫਾਰਮ ਤੇ ਛਾਇਆ ਹੋਇਆ। ਤੁਸੀਂ ਗੱਲ ਕਰ ਲਓ ਇੰਸਟਾਗ੍ਰਾਮ, ਸਨੈਪਚੈਟ, YouTube, Facebook, ਇੱਥੋਂ ਤੱਕ ਬਿੱਲ ਬੋਰਡ ਤੇ ਵੀ ਮੈਰੀ, ਸਿਰਫ ਮੈਰੀ। ਇੱਕ ਅਜਿਹੀ ਗੱਲਬਾਤ ਹੋਈ ਹੈ, ਵੀਡੀਓ ਤੁਹਾਡੀ ਸੀਗੀ?
ਹਾਂਜੀ ਹਾਂਜੀ, ਸਾਡੀ।
ਅੱਜ ਵੇਖੋ ਮੂੰਹ ਲੁਕਾਉਂਦਾ ਤੇ ਉਹਦੇ ਇੱਕ ਲੀੜਾ ਨਹੀਂ ਪਾਇਆ ਸੀ ਡੁੱਬੜੇ ਨੇ, ਤੇ ਅੱਜ ਕਿਤੇ ਸਾਰਾ ਬੂਟ ਬਾਟ ਪਾ ਕੇ ਜਰਾਬਾਂ ਵੀ ਪਾਈਆਂ। ਦਿਖਾ ਦੇ ਮਾੜਾ ਜਿਹਾ ਮੈਰੀ ਚਰਚਾ ਚ। ਮੈਰੀ, ਕੀ ਕੰਮ ਕੀ ਕਰਦਾ ਮੈਰੀ ਤੂੰ?
ਪੈਂਚਰਾਂ ਦੀ ਦੁਕਾਨ ਹੈ ਮੇਰੀ।
ਪੈਂਚਰ ਲਾਉਣਾ?
ਜੀ ਹਾਂਜੀ।
ਕਿਹੜੀਆਂ ਚੀਜ਼ਾਂ ਦੇ?
ਪਾਟੀਆਂ ਟੂਪਾਂ ਦੇ ਪੈਂਚਰ।
ਪਾਟੀਆਂ ਟੂਪਾਂ ਦੇ ਪੈਂਚਰ ਲਾਉਂਦਾ ਮੈਰੀ। ਕਿਆ ਬਾਤ ਹੈ, ਕਿਆ ਬਾਤ ਹੈ, ਤੁਸੀਂ ਦੇਖੋ। ਅੱਛਾ, ਪਾਟੀਆਂ ਟੂਪਾਂ ਦੇ ਪੈਂਚਰ ਲਾਉਣਾ।
ਹਾਂਜੀ ਹਾਂਜੀ।
ਤੈਨੂੰ ਪਤਾ ਤੇਰੀ ਵੀਡੀਓ ਨੇ ਕਿਆ ਕੁਛ ਕੀਤਾ ਪਿਆ ਦੁਨੀਆ ਤੇ?
ਪਤਾ ਮੈਨੂੰ ਲੱਗਿਆ ਪਤਾ ਵੀਡੀਓ।
ਲੱਗਿਆ ਪਤਾ?
ਹਾਂਜੀ।
ਗੱਲਬਾਤ ਕਰਾਵਾਂਗੇ ਪੂਰੀ। ਤੁਸੀਂ ਇੱਧਰ ਆ ਜਾ, ਐਂਗਲ ਨਾ ਗਲਤ ਕਰ, ਤੇਰੇ ਲਈ ਐਂਗਲ ਬਹੁਤ ਮੈਟਰ ਕਰਦਾ, ਕਿਉਂਕਿ ਤੂੰ ਐਂਗਲਾਂ ਦਾ ਉਸਤਾਦ ਨਿਕਲਿਆ। ਹਰ ਐਂਗਲ ਬਣਾਏ ਗਏ ਸੀ ਇਸ ਵੱਲੋਂ, ਉਹ ਐਂਗਲਾਂ ਦੀ ਗੱਲ ਵੀ ਵੀਡੀਓ ਦੇ ਵਿੱਚ ਅੱਜ ਠੋਕ ਕੇ ਕਰਾਂਗੇ ਮੈਰੀ ਦੇ ਨਾਲ। ਮੈਰੀ, ਅਜਿਹਾ ਕਿਉਂ ਕੀਤਾ?
ਮੈਂ ਨਹੀਂ ਕੀਤਾ, ਉਹਨੇ ਕੀਤੀ ਵੀਡੀਓ ਵਾਇਰਲ।
ਨਹੀਂ, ਤੇਰੀ ਮੁਹੱਬਤ ਸੀ ਉਹਦੇ ਨਾਲ, ਮੋਹ ਪਿਆਰ ਸੀ, ਪਰ ਇਹਨਾਂ ਚੀਜ਼ਾਂ ਦੇ ਤਾਂ ਪਰਦੇ ਰੱਖੇ ਜਾਂਦੇ। ਕੋਣੀ ਮਾੜਾ ਜਿਹਾ ਕੁੰਡਲ ਘੁੰਗਰਾਲੂ। ਇਹ ਆ ਮੈਰੀ ਦੀਆਂ ਲਟਾਂ ਜਿਹੜੀਆਂ ਪਸੀਨੇ ਦੇ ਨਾਲ ਕਿਤੇ ਭਿੱਜੀਆਂ ਸੀ ਤੇ ਉਹ ਚਰਚੇ ਇੰਨੇ ਜ਼ਿਆਦਾ ਹੋਏ ਸੀ। ਅਖੇ ਉਹ ਇੱਕ ਗੀਤ ਜਿਹਾ ਵੀ ਆਇਆ ਸੀ ਕਿ ਤੇਰੀ ਭਿੱਜ ਗਈ ਕੁੜਤੀ ਲਾਲ ਪਸੀਨੇ ਨਾਲ ਕੁੜੇ। ਇਹ ਉਹ ਕੁੜਤੀ ਭਿਉਂ ਕੇ ਰੱਖੀ ਐ ਇਸ ਡੁੱਬੜੇ ਨੇ। ਮੈਰੀ, ਜਦੋਂ ਮੋਹ ਪਿਆਰ ਮੁਹੱਬਤ ਹੋਵੇ, ਉਹ 'ਚ ਤਾਂ ਪਰਦੇ ਹੁੰਦੇ ਆ, ਤੂੰ ਵੀਡੀਓ ਵਾਇਰਲ ਕਰਤੀ।
ਮੈਂ ਨਹੀਂ ਕੀਤੀ, ਉਹਨੇ ਕੀਤੀ ਆ ਨਾਲ ਵਾਲੀ।
ਉਹਨੇ ਕੀਤੀ ਆ?
ਹਾਂਜੀ।
ਤੇਰੇ ਕੋਲੇ ਹੈ ਨਹੀਂਗਾ ਫੋਨ?
ਮੇਰੇ ਕੋਲ ਤਾਂ ਸਿੰਪਲ ਫੋਨ ਹੈ ਉਹ ਮੈਂ।
ਹਾਂ।
ਉਹਨੇ ਕੀਤੀ ਸੀ, ਉਹਨੇ ਵੀਡੀਓ ਬਣਾਈ ਸੀ।
ਨਹੀਂ, ਇਹ ਗੱਲ ਤੂੰ ਉਹਨੂੰ ਰੋਕਿਆ ਕਿਉਂ ਨਹੀਂ? ਕਹਿੰਦੇ ਭਰਾਵਾਂ ਨੂੰ ਭੇਜ, ਭਰਾਵਾਂ ਨੂੰ ਭੇਜ ਵੀਡੀਓ, ਪਿਓ ਨੂੰ ਮੇਰਾ ਡਰਦੀ ਨਹੀਂ, ਭਰਾਵਾਂ ਨੂੰ ਭੇਜ। ਇਹ ਤੂੰ ਸਿਖਾਇਆ ਸੀ ਉਹਨੂੰ?
ਨਹੀਂ ਨਹੀਂ, ਮੈਂ ਨਹੀਂ ਸਿਖਾਇਆ।
ਹਾਂ।
ਉਹਨੇ ਆਪੇ ਹੀ ਬੋਲਿਆ ਸੀਗਾ।
ਤੇ ਭੇਜੀ ਵੀ ਉਹਨੇ ਆ।
ਮੈਂ ਤਾਂ ਕੁਝ ਨਹੀਂ ਕੀਤਾ।
ਲੈ ਵੀ ਸਾਰੇ ਭਰਾਵਾਂ ਕੋਲੇ, ਤੁਹਾਡੇ ਕੋਲੇ ਵੀ ਆ ਗਈ ਹੋਊ, ਉਹ ਭਰਾਵਾਂ ਨੂੰ ਸਾਰੀ ਵੀਡੀਓ ਉਹਨੇ ਹੀ ਭੇਜੀ ਆ। ਉਹਨੇ ਵੀਡੀਓ ਭੇਜੀ ਸੀ ਇਹ ਸਾਰੀ?
ਹਾਂਜੀ, ਉਹਨੇ ਭੇਜੀ ਸੀ।
ਜੀ, ਪਰ ਤੈਨੂੰ ਲੱਗਿਆ ਨਹੀਂ ਵੀ ਇਹ ਤਾਂ ਬਹੁਤ ਗਲਤ ਹੋ ਰਿਹਾ?
ਨਹੀਂ ਨਹੀਂ ਨਹੀਂ, ਗਲਤ ਕੀ ਹੋ ਰਿਹਾ?
ਲੈ, ਇੰਨੀ ਬਦਨਾਮੀ, ਪੂਰੇ ਮੁਲਕ ਦੀ ਬਦਨਾਮੀ ਹੋ ਗਈ ਤੁਹਾਡੀ।
ਨਹੀਂ, ਉਹਨੇ ਕੀਤੀ ਸੀ ਵੀਡੀਓ ਵਾਇਰਲ, ਮੈਨੂੰ ਤਾਂ ਮੇਰੇ ਕੋਲ ਤਾਂ ਸਿੰਪਲ ਫੋਨ ਹੈ।
ਅੱਛਾ।
ਉਹਨੇ ਕੀਤੀ ਵੀਡੀਓ।
ਨਹੀਂ, ਕਿੰਨੇ ਟਾਈਮ ਤੋਂ ਤੁਹਾਡਾ ਮੋਹ ਪਿਆਰ ਸੀਗਾ?
ਸਾਡਾ ਹੈ ਥੋੜਾ ਟਾਈਮ ਸੀਗਾ, 2-3 ਸਾਲ ਤੋਂ।
2-3 ਸਾਲ ਨੂੰ ਵੀ ਸੋਹਣੇ ਥੋੜੇ ਥੋੜੇ ਗਿਣਦਾ। ਤੁਸੀਂ ਦੇਖੋ ਪੂਰੀ ਕਲਾ ਕਿਰਤੀ ਤੇ ਇਹ ਬੰਨਿਆ ਹੋਇਆ ਜਿਹੜਾ ਮੈਰੀ ਸੀ, ਜਿਹਦੇ ਪੂਰੇ ਚਰਚੇ ਹੋਏ ਸੀਗੇ। ਤੁਸੀਂ ਬਣਾਈ ਸੀ ਆਪ?
ਨਹੀਂ, ਉਹਨੇ ਬਣਾਈ ਸੀਗੀ।
ਹਾਂ, ਇਹ ਰਜਾਮੰਦੀ ਕੀਤੀ ਸੀ ਵੀਡੀਓ ਬਣਾਉਣ ਚ?
ਰਜਾਮੰਦੀ ਸਾਡੀ ਦੋਨਾਂ ਹੀ ਸੀਗੀ।
ਦੇਖੋ ਕਾਲਖ ਦੇਖੋ ਤੁਸੀਂ ਜੰਮੀ, ਪਰ ਇਹ ਕਾਲਖ ਕੱਲਾ ਇਹ ਨਾ ਦੇਖੋ ਵੀ ਇਹ ਕਾਲਖ ਜੰਮੀ ਹੋਈ ਆ ਤੇ ਪਤਾ ਨਹੀਂ, ਪਰ ਮਾਂ ਦੇ ਪੁੱਤ ਦੇ ਧੰਦੇ ਵੀ ਕਾਲੇ ਆ। ਆ ਲਾਟਾਂ ਦੀਆਂ ਦੇਖੋ, ਕਿਆ ਬਾਤ ਹੈ। ਇਹਨੂੰ ਮੈਰੀ ਕਹਿੰਦੇ ਆ, ਚੋਬਰ ਨੂੰ ਕਹਿੰਦੇ ਜ਼ੋਰ ਦਾ ਕੰਮ ਕਰਨਾ ਤੇ ਹਮੇਸ਼ਾ ਮੈਰੀ ਨੂੰ ਯਾਦ ਰੱਖੋ। ਕਹਿੰਦੇ ਜਿੰਮ ਤਾਂ ਹਾਏ ਉਹ ਵੀ ਜਾਂਦੇ ਆ। ਤੁਸੀਂ ਇਹ ਚੀਜ਼ ਦੇਖੋ, ਵੀਡੀਓ ਬਣਾਉਣ ਦੀ ਕਿਉਂ ਜ਼ਰੂਰਤ ਪਈ ਸੀ?
ਇਹ ਤਾਂ ਵੈਸੇ ਹੀ ਬਣਾ ਲਈ ਸੀਗੀ ਅਸੀਂ।
ਹਾਂ, ਕੋਲੇ ਰੱਖਣੀ ਸੀ।
ਨਹੀਂ ਨਹੀਂ, ਨਾ ਉਹਦੇ ਕੋਲੇ ਸੀਗੀ।
ਹਾਂ,
ਉਹਨੇ ਅੱਗੋਂ ਪਤਾ ਨਹੀਂ ਕਿਵੇਂ ਵਾਇਰਲ ਕਰ,
ਨਹੀਂ ਉਹ ਇਹ ਗੱਲ ਕਰੇ ਭਰਾਵਾਂ ਨੂੰ ਭੇਜ ਦੇ, ਭਰਾਵਾਂ ਨੂੰ ਭੇਜ ਦੇ ਵੀਡੀਓ। ਭਰਾਵਾਂ ਨੂੰ ਕਿਹਨੇ ਭੇਜੀ? ਤੈਂ ਭੇਜੀ ਕਿ ਉਹਨੇ ਭੇਜੀ?
ਉਹਨੇ ਹੀ ਭੇਜੀ ਸੀਗੀ, ਮੈਂ ਤਾਂ ਨਹੀਂ ਭੇਜੀ, ਉਹਨੇ ਹੀ ਭੇਜੀ।
ਹਾਂ, ਪਰ ਇਹ ਦੇਖੋ ਕਿਸਮਤ ਸਾਰੇ ਭਰਾਵਾਂ ਕੋਲੇ ਆ ਗਈ, ਕਿਸੇ ਕੋਲੇ ਨਹੀਂ ਬਚਿਆ ਜਿਹਦੇ ਕੋਲੇ ਨਾ ਵੀਡੀਓ ਪਹੁੰਚੀ ਹੋਵੇ। ਮੈਂ ਕਿਹਾ ਵੇਖੋ ਕਾਲਖ ਲੱਗੀ ਹੋਈ ਆ, ਪਰ ਮਿਹਨਤੀ ਇੰਨਾ ਕਹਿੰਦੇ ਵੀ ਮਿਹਨਤ ਕਰਨ ਵਾਲੇ ਬੰਦੇ ਦਾ ਜ਼ੋਰ ਤਾਂ ਕਿਤੇ ਨਾ ਕਿਤੇ ਲੱਗਦਾ। ਮੈਰੀ ਕੰਮ ਕੀ ਕਰਦਾ?
ਪੈਂਚਰ ਲਾਉਣਾ ਸਾਹਿਬ ਜੀ,
ਕਿਹੜੀਆਂ ਚੀਜ਼ਾਂ ਦਾ ਪੈਂਚਰ ਲਾਉਣਾ?
ਪਾਟੀਆਂ ਟੂਪਾਂ ਦੇ ਪੈਂਚਰ ਲਾਏ।
ਪਾਟੀਆਂ ਟੂਪਾਂ ਦੇ ਪੈਂਚਰ ਲਾਉਂਦਾ ਮੈਰੀ, ਕਹਿੰਦਾ ਮੈਂ ਪੈਂਚਰਾਂ ਦਾ ਕੰਮ ਕਰਦਾ। ਤੇ ਵੇਖੋ ਤੁਸੀਂ ਸ਼ਰਾਬ ਵੀ ਪੀਂਦਾ ਜੀ?
ਪੀ ਲੈਂਦੇ ਆ ਜੀ ਸ਼ਰਾਬ ਵੀ।
ਉਹ ਉਹਦੇ ਸ਼ਰਾਬ ਪੀਤੀ ਹੋਈ ਸੀ?
ਜੀ ਜੀ, ਉਹ ਦੋਨੇ ਪੀ ਲੈਂਦੇ ਆ।
ਦੋਨੇ ਪੀਂਦੇ ਹੋ? ਉਹਨੂੰ ਕਦੋਂ ਸ਼ਰਾਬ ਪਿਆਉਂਦਾ ਸੀ?
ਉਹ ਪਹਿਲਾਂ ਹੀ ਪੀਂਦੀ ਸੀਗੀ, ਫਿਰ ਅਸੀਂ ਦੋਨੇ ਮਿਲ ਕੇ ਪੀ ਲੈਂਦੇ ਜੀ।
ਹਾਂ, ਅੱਛਾ, ਉਸ ਤੋਂ ਬਾਅਦ ਕੀ ਕਰਦੇ ਸੀ?
ਉਸ ਤੋਂ ਬਾਅਦ ਪਾਟੀਆਂ ਟੂਪਾਂ ਦੇ ਪੈਂਚਰ ਲਾ ਲੈਂਦੇ।
ਪੈਂਚਰ। ਪਹਿਲਾਂ ਕਹਿੰਦਾ ਦਾਰੂ ਪੀਂਦੇ ਸੀ ਰਲ ਕੇ, ਸਿਗਰਟਾਂ ਵੀ ਪੈਂਦੇ ਸੀ, ਉਸ ਤੋਂ ਬਾਅਦ ਕਿਤੇ ਕਹਿੰਦਾ ਜ਼ਿਕਰ ਹੁੰਦਾ ਸੀ ਪੈਂਚਰਾਂ ਦਾ। ਇੱਕ ਗੱਲ ਹੋਰ ਦੱਸੋ, ਉਹ ਜਿਹੜਾ ਘਰ ਬਾਹਰ ਦਿਖਾਇਆ ਗਿਆ ਉਹਦਾ ਘਰ ਸੀਗਾ ਤੁਹਾਡੀ ਮਸ਼ੂਕ ਦਾ?
ਹਾਂਜੀ, ਉਹਦਾ ਹੀ ਘਰ ਹੀ ਉਹ।
ਉਹ ਫਰਿੱਜ ਫਰੁੱਜ ਕਿਚਨ?
ਉਹ ਮੈਂ ਹੀ ਲੈ ਕੇ ਦਿੱਤੇ ਹੋਈ ਜੀ, ਫਰਿੱਜ ਮੈਂ ਹੀ ਲੈ ਕੇ ਦਿੱਤਾ ਜੀ।
ਆਹ ਮੈਰੀ ਦੇ ਨਾਲ ਫਰਿੱਜ ਵੀ ਮਸ਼ਹੂਰ ਹੋਈ ਆ। ਫਰਿੱਜ ਤੂੰ ਲੈ ਕੇ ਦਿੱਤੀ ਆ ਉਹ?
ਹਾਂਜੀ, ਮੈਂ ਹੀ ਲੈ ਆਈ।
ਜੀ, ਤੇ ਤੂੰ ਤਾਂ ਕਹਿੰਦਾ ਸੀ ਮੇਰੇ ਕੋਲੇ ਕੋਈ ਐਡੇ ਜਾਇਦਾਦ ਹੈ ਨਹੀਂ, ਮੈਂ ਤੈਨੂੰ ਵਿਆਹ ਕੇ ਲੈ ਲੈਣੇ, ਫਿਰ ਫਰਿੱਜ ਕਿਵੇਂ ਲੈ ਕੇ ਦਿੱਤੀ?
ਮੈਂ ਉਹ ਪਹਿਲਾਂ ਹੀ ਸਮਾਨ ਉਹਨੂੰ ਦੇ ਬੈਠੇ ਮੈਂ।
ਅੱਛਾ, ਵੀ ਗਰਮੀ 'ਚ ਔਖੇ ਹੁੰਦੇ ਆ।
ਗਰਮੀ 'ਚ ਔਖਾ ਹੁੰਦਾ ਜੀ। ਤੁਸੀਂ ਵੀਡੀਓ ਦੇਖਿਆ ਹੋਣਾ ਕਿੰਨੀ ਗਰਮੀ ਆਈ ਹੋਈ।
ਕਿਆ ਬਾਤ ਹੈ, ਕਿਆ ਬਾਤ ਆ। ਹਾਂ, ਵੀਡੀਓ ਤੇ ਬਿਲਕੁਲ ਗਰਮੀ ਤਾਂ ਉਹ ਤਾਂ ਇੰਨੇ ਪਸੀਨੇ ਛੁੱਟੇ ਪਏ ਆ, ਗਰਮੀ ਨਹੀਂ ਆਈ ਉਦੋਂ?
ਹਾਂ, ਉਦੋਂ ਗਰਮੀ ਤੁਸੀਂ ਦੇਖਿਆ ਹੀ ਵੀਡੀਓ 'ਚ ਕਿਵੇਂ ਗਰਮੀ ਹੋਈ ਪਈ ਉਦੋਂ।
ਹਾਂ, ਕਿੰਨੇ ਕਿੰਨੇ ਟਾਈਮ ਤੋਂ ਮੁਲਾਕਾਤ ਸੀ ਤੁਹਾਡੀ?
ਸਾਡੀ ਹੈ ਸੀ ਥੋੜ੍ਹਾ ਹੀ ਟਾਈਮ ਹੋਇਆ ਸੀਗਾ, 2-3 ਸਾਲ ਤੋਂ ਹੀ।
ਕਿੰਨਾ? 2-3 ਸਾਲ ਨੂੰ ਵੀ ਥੋੜੇ ਗਿਣਦਾ। ਅੱਛਾ, ਫਿਰ ਉਹਦੇ ਨਾਲ ਮਿਲਣ ਕਿੱਥੋਂ ਤੇ ਘਰੇ ਕਿਉਂ ਜਾ ਵੜਦਾ ਸੀ? ਉਹਨਾਂ ਦਾ ਪਰਿਵਾਰ ਕਿੱਥੇ ਹੁੰਦਾ ਸੀ?
ਉਹ ਬਾਹਰ ਚਲੇ ਜਾਂਦੇ ਸੀ ਕਿਤੇ, ਅਸੀਂ ਅੰਦਰ ਚਲੇ ਜਾਂਦੇ ਸੀ।
ਤੁਸੀਂ ਅੰਦਰ ਚਲੇ ਜਾਂਦੇ ਸੀ?
ਫਿਰ ਦੋਨੇ ਫਿਰ ਦਾਰੂ ਦੂਰੂ ਪੀ ਕੇ ਪੈਗ ਪੁੱਗ, ਉਹ ਵੀ ਨਸ਼ਾ ਪੱਤਾ ਕਰਦੀ, ਫਿਰ ਅਸੀਂ ਦੋਨੇ ਜਣੇ ਕਰ ਲੈਂਦੇ ਸੀਗੇ।
ਜੀ ਹਾਂ ਹਾਂ, ਘਰ ਲੈਂਦੇ ਸੀਗੇ। ਤੇ ਅੱਛਾ, ਉਹ ਵੀਡੀਓ ਚੱਲਦੀ ਪਈ ਆ, ਉਹ ਚ ਇਹਨਾਂ ਤਾੜੀਆਂ ਕਿਉਂ ਵੱਜਦੀਆਂ?
ਉਹ ਤਾੜੀਆਂ ਤੋੜੀ ਨੇ ਜਨਾਬ, ਤਾੜੀਆਂ ਦੀ ਤੁਹਾਨੂੰ ਤਾੜੀਆਂ ਦੀ ਆਵਾਜ਼ ਲੱਗਦੀ, ਤੁਸੀਂ ਬਸ ਸਮਝ ਲਓ ਆਪੇ ਹੀ ਹੁਣ।
ਹਾਂ, ਹੋਰ ਕਿਆ ਸਾ ਸਮਝ ਲਓ ਆਪੇ। ਕਹਿੰਦਾ ਵੀਡੀਓ ਚ ਉਹ ਤਾੜੀਆਂ ਨਹੀਂ ਵੱਜਦੀਆਂ ਸੀਗੀਆਂ। ਅੱਛਾ, ਤੇ ਉਹ ਇਸ ਤਰੀਕੇ ਦੇ ਨਾਲ ਉਹ ਤਾਂ ਇਹ ਲੱਗਦਾ ਸੀ ਜਿਵੇਂ ਝੱਲੀ ਹੁੰਦੀ ਆ, ਕਾਮਲੀ ਹੁੰਦੀ ਆ, ਇਦਾਂ ਜੀ ਸੀਗੀ ਉਹ ਤਾਂ ਬੀਬੀ।
ਉਹ ਨਹੀਂ, ਕਾਮਲੀ ਝੱਲੀ ਨਹੀਂ ਆਈ, ਉਹ ਪਿਆਰ 'ਚ ਝੱਲੀ, ਉਹ ਝੱਲੀ ਕਰੀ ਹੋਈ ਸੀ ਉਹ।
ਪਿਆਰ ਚ ਹੀ ਸੀ ਤੇਰੇ? ਤੇਰੀ?
ਹਾਂਜੀ।
ਜੀ। ਅੱਛਾ, ਤੂੰ ਆਪ ਵਿਆਹਿਆ?
ਨਹੀਂ, ਆਪ ਤਾਂ ਨਹੀਂ ਮੈਂ ਛੜਾ ਹੀ ਮੈਂ।
ਛੜਾ ਜੇ? ਛੜਾ ਜੇ। ਇਹ ਸਿਰਫ ਪਾਟੀਆਂ ਟੂਪਾਂ ਦੇ ਪੈਂਚਰ ਲਾਉਂਦਾ, ਇਹਨੂੰ ਮੈਰੀ ਕਹਿੰਦੇ। ਤੈਨੂੰ ਪਤਾ ਕਿੰਨੀ ਦੂਰ ਤੱਕ ਤੇਰੀ ਵਰਲਡ ਵਾਈਡ ਤੱਕ ਮਸ਼ਹੂਰੀ ਹੋਈ ਪਈ ਆ?
ਉਹ ਵੀਡੀਓ ਮੈਂ ਵਾਇਰਲ ਨਹੀਂ ਕੀਤੀ, ਉਹਦੇ ਪਤਾ ਨਹੀਂ ਕਿਵੇਂ ਹੋ ਗਈ ਹੈ, ਸਮਝ ਨਹੀਂ ਲੱਗੀ ਕਿਵੇਂ ਵਾਇਰਲ ਹੋ ਗਈ ਹੈ।
ਸਮਝ ਨਹੀਂ ਲੱਗੀ।
ਉਹਨੇ ਬਣਾਈ ਸੀਗੀ ਤੇ ਉਹ ਨਹੀਂ ਮੈਨੂੰ ਲੱਗਦਾ ਵਾਇਰਲ ਕੀਤੀ ਹੋਣੀ।
ਹਾਂ, ਉਹਨੇ ਕੀਤੀ ਹੋਣੀ ਆ।
ਹਾਂ,
ਤੁਸੀਂ ਦੇਖੋ, ਤੁਸੀਂ ਕਮਾਲ ਦੀ ਗੱਲ ਇਹ ਦੇਖੋ, ਆ ਜਿਹੜੇ ਸਾਡੇ ਇਧਰ ਵੈਦ ਬੂਦ ਜੇ ਬੈਠੇ ਜਿਹੜੇ ਕਹਿ ਦਿੰਦੇ ਆ ਵੀ ਭਾਈ ਆ ਟਾਈਮ ਵਧਾਉਣ ਲਈ ਆਹ ਕਰੋ, ਉਹ ਹੁਣ ਇਹੀ ਗੱਲ ਕਹਿੰਦੇ ਆ ਕਿ ਜੇ ਤੁਸੀਂ ਬਣਨਾ ਚਾਹੁੰਦੇ ਹੋ ਮੈਰੀ ਤੇ ਖਾਓ ਲਾਲ ਰੰਗ ਦੀ ਚੈਰੀ। ਉਹ ਗੋਲੀਆਂ ਦਾ ਨਾਮ ਵੀ ਚੈਰੀ ਤੇ ਰੱਖਣ ਲੱਗੇ। ਤੈਨੂੰ ਪਤਾ ਤੇਰੇ ਚਰਚੇ ਬਹੁਤ ਹੋ ਗਏ ਜੀ।
ਹੁਣ ਤੈਨੂੰ ਸੰਗ ਲੱਗਦੀ ਜੇ?
ਮੈਨੂੰ ਤਾਂ ਵੀਡੀਓ ਵਾਇਰਲ ਹੋਣ ਤੋਂ ਬਾਅਦ ਪਤਾ ਲੱਗ ਗਿਆ ਮੈਂ ਇੰਨਾ ਫੇਮਸ ਹੋਇਆ ਪਿਆ ਜੀ।
ਹਾਂ,
ਇਹਨੂੰ ਹੁਣ ਪਤਾ ਲੱਗਿਆ, ਮੈਨੂੰ ਲੱਗਦਾ ਹੁਣ ਦੋ ਤਿੰਨ ਵਾਰ ਹੋਰ ਬਣਾਉਣੀ ਪੈਣੀ।
ਕਿਆ ਬਾਤ ਹੈ। ਕਹਿੰਦਾ ਦੋ ਤਿੰਨ ਵੀਡੀਓ ਹੋਰ, ਮੈਨੂੰ ਇਹ ਲੱਗਦਾ ਵੀ ਪਾਟੀਆਂ ਟੂਪਾਂ ਦਾ ਤੈਨੂੰ ਠੇਕਾ ਲੈਣਾ ਪੈਣਾ ਇਸ ਤੋਂ ਬਾਅਦ।
ਹਾਂਜੀ, ਤੇ ਪੱਤਰਕਾਰਾਂ ਦੇ ਵੀ ਫੋਨ ਆਉਣ ਲੱਗੇ ਨੇ, ਮੈਨੂੰ ਕਹਿੰਦੇ ਲੱਖ ਲੱਖ ਰੁਪਇਆ ਦੇਣਗੇ, ਕਹਿੰਦੇ ਸਾਡੇ ਨਾਲ ਇੰਟਰਵਿਊ ਕਰੋ।
ਹੈਂ, ਇਹ ਕਹਿੰਦੇ ਆ?
ਹਾਂਜੀ।
ਅਸੀਂ ਤਾਂ ਕੋਈ ਨਹੀਂ ਤੇਥੋਂ ਲੱਖ ਮੰਗਿਆ।
ਨਹੀਂ ਨਹੀਂ ਨਹੀਂ, ਤੁਹਾਨੂੰ ਨਹੀਂ, ਤੁਸੀਂ ਤਾਂ ਹੁਣ ਆਏ ਹੋ ਮੇਰੇ ਕੋਲ, ਤੁਹਾਡੀ ਗੱਲ ਨਹੀਂ ਹੈ, ਫੋਨ ਆਉਂਦੇ ਨੇ ਮੇਰੇ ਕੋਲ।
ਹਾਂ ਹਾਂ, ਕਹਿੰਦੇ ਆ ਪੋਡਕਾਸਟ ਵਾਲੇ ਵੀ ਮੈਰੀ ਸਾਡੇ ਨਾਲ ਪੋਡਕਾਸਟ ਕਰ, ਲੱਖ ਰੁਪਈਆ ਦੇਵਾਂਗੇ।
ਪੌਡਕਾਸਟ ਮੈਂ, ਹਾਂਜੀ, ਮੈਨੂੰ ਲੱਗਦਾ ਫਿਰ ਵੀਡੀਓ ਬਣਾਉਣੀ ਪੈਣੀ ਹੈ ਮੈਨੂੰ।
ਹਾਏ ਹਾਏ, ਤੁਸੀਂ ਦੇਖੋ, ਕਹਿੰਦਾ ਹਜੇ ਵੀ ਕਿਤੇ ਨਾ ਕਿਤੇ ਵੀਡੀਓ ਬਣਾਉਣੀ ਪੈਣੀ। ਅੱਜ ਕਿਵੇਂ ਲੋਈ ਚ ਲਈ ਆ, ਸੰਗ ਜੀ ਲੱਗਦੀ ਅੱਜ?
ਨਹੀਂ ਯਾਰ, ਠੰਡ ਤਾਂ ਦੇਖੋ ਕਿੰਨੀ ਪੈ ਰਹੀ ਹੈ ਅੱਜ।
ਉਦੋਂ ਉਹਦੇ ਠੰਡ ਲਾ ਰਹੇ ਸੀ।
ਉਦੋਂ ਗਰਮੀ ਆ ਗਈ ਸੀ ਠੰਡਾਂ ਦੇ ਵਿੱਚ, ਤੁਹਾਨੂੰ ਪਤਾ ਹੀ ਹੈ ਕਿਵੇਂ ਗਰਮੀ ਕਿਵੇਂ ਆਉਂਦੀ ਹੈ, ਤੇ ਤੁਹਾਨੂੰ ਖੁਰਾਕਾਂ ਖਾਂਦੇ ਆ ਜੀ, ਐਵੇਂ ਥੋੜ੍ਹੀ ਨਾ ਕਿਤੇ।
ਹਾਂ, ਇਹ ਤਾਂ ਐਵੇਂ ਥੋੜੀ ਜੇ। ਕਹਿੰਦਾ ਮੈਂ ਸਾਰੇ ਕੰਮਕਾਰ ਕਰਦਾ ਇਦਾਂ ਉਦਾਂ ਕਰਕੇ। ਤੁਸੀਂ ਕਮਾਲ ਦੀ ਗੱਲ ਵੇਖੋ, ਸੰਗਿਆ ਨਹੀਂ। ਕਹਿੰਦਾ ਹੁਣ ਤਾਂ ਹੋ ਸਕਦਾ ਦੋ ਤਿੰਨ ਵੀਡੀਓ ਹੋਰ ਬਣਾਉਣੀਆਂ ਪੈਣ, ਕਿਉਂਕਿ ਕੰਮ ਹੀ ਕਹਿੰਦਾ ਇਦਾਂ ਦਾ ਮਸ਼ਹੂਰ ਹੀ ਇੰਨਾ ਜ਼ਿਆਦਾ ਹੋ ਗਿਆ। ਕਹਿੰਦੇ ਪੁਲਿਸ ਨੇ ਵੀ ਫੜ ਲਿਆ ਸੀ।
ਹਾਂਜੀ, ਫੜ ਲਿਆ ਜੀ ਪੁਲਿਸ ਨੇ ਵੀ।
ਹਾਂ, ਕੀ ਪੁੱਛਿਆ ਉਹਨਾਂ ਨੇ?
ਤੇ ਆਹੀ ਪੁੱਛਿਆ ਜੀ ਕਿ ਕੀ ਇਹ ਤਾਂ ਵੀਡੀਓ ਵਾਇਰਲ ਹੋਈ ਤੁਹਾਡੀ ਜਿਹੜੀ, ਤੇ ਤਾੜੀਆਂ ਕੌਣ ਮਾਰਦਾ?
ਹਾਂ, ਵੀ ਤਾੜੀਆਂ ਕੌਣ ਮਾਰਦਾ? ਹਾਂ
ਤਾੜੀਆਂ ਦੀ ਆਵਾਜ਼ ਨਹੀਂ ਜੀ। ਮੈਂ ਉਹਨਾਂ ਜਨਾਬ, ਮੈਂ ਕਿਹਾ ਤਾੜੀਆਂ ਦੀ ਆਵਾਜ਼ ਨਹੀਂ ਇਹ ਉਹ।
ਹਾਂ,
ਉਹਨਾਂ ਨੂੰ ਸਮਝਾਇਆ ਜੀ ਮੈਂ ਕਿਹਾ ਇੱਦਾਂ ਨਹੀਂ ਤਾੜੀਆਂ ਦੀ ਆਵਾਜ਼ ਪੈਂਦੀ।
ਹੂੰ।
ਮੈਂ ਤਾੜੀਆਂ ਦੀ ਆਵਾਜ਼ ਨਹੀਂ ਜੀ ਉਹ।
ਤੁਸੀਂ ਉਧਰ ਮੁਜਰੇ ਦਾ ਬਹੁਤ ਸੁਣੇ ਹੋਣੇ, ਪਰ ਇਹ ਕਿਹੜੇ ਬਾਰਡਰ ਬੂਡਰ ਤਾਰਾਂ ਤੂਰਾਂ ਟੱਪ ਗਈ ਵੀਡੀਓ, ਕੋਈ ਕਿਸੇ ਆਰਮੀ ਤੋਂ ਕਿਸੇ ਤੋਂ ਨਹੀਂ ਰੁਕੀ। ਪਤਾ ਨਹੀਂ ਕਿਹੜੇ ਤਰੀਕੇ ਦੇ ਨਾਲ ਛੱਡੀ ਮਾਂ ਦੇ ਪੁੱਤਾਂ ਨੇ। ਮੈਂ ਬਾਈ ਜਾਣਾ ਲੱਗਣ ਕਿ ਹੋਰ ਹੀ ਬਣਾ ਕੇ ਰੱਖ ਦਿੱਤਾ ਜੇ, ਇਹਨਾਂ ਤਾਂ ਸਮਝ ਨਹੀਂ ਆਈ ਜੇ। ਤੇ ਹੁਣ ਅੱਛਾ, ਅੱਜ ਹੁਣ ਤੂੰ ਇਸ ਤੇ ਹੁਣ ਦੁਕਾਨ ਤੇ ਕੰਮ ਕਰਦਾ ਪੈਂਚਰਾਂ ਦਾ?
ਪੈਂਚਰ ਦੁਕਾਨ ਤੇ ਚੱਲਿਆ ਹੀ ਵਾ, ਰੋਟੀ ਖਾਣਾ ਆਇਆ ਸੀ ਘਰੇ, ਬਸ ਤੁਸੀਂ ਰੋਕ ਲਿਆ ਤੇ ਫੜ ਲਿਆ ਜੀ ਤੁਸੀਂ ਹੁਣ।
ਹਾਂ, ਨਹੀਂ ਹੁਣ ਕਸਟਮਰ ਵੱਧ ਗਿਆ ਦੁਕਾਨ ਤੇ, ਗਾਹਕ ਆਉਂਦੇ ਆ?
ਹਾਂ, ਬਹੁਤ ਪੁੱਛਣ ਆਉਂਦੇ ਨੇ ਕੀ ਆ ਸਾਡੇ ਵੀ ਪੈਂਚਰ ਲਾ ਦਿਓ ਆਪਾਂ ਦੇ।
ਹਾਂ, ਅੱਛਾ, ਫਿਰ ਕਹਿ ਦਿੰਦੇ ਵੀ ਲਾ ਦਿਆਂਗੇ।
ਪਰ ਲਾ ਦਾਂਗੇ। ਮੈਂ ਹੁਣ ਰਾਤ ਨੂੰ ਵੀ ਲੇਟ ਹੀ ਜਾਂਦਾ ਘਰ, ਮੈਂ ਕਿਹਾ ਚਲੋ ਕੋਈ ਗ੍ਰਾਹਕ ਆ ਜਾਏਗਾ।
ਹੂੰ ਹੂੰ।
ਗ੍ਰਾਹਕੀ ਵੀ ਵੱਧ ਗਈ ਹੈ।
ਕੀ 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 ਦੇਖਿਆ ਮੈਰੀ ਤੂੰ ਵੀ ਅਸਲ ਦੇ ਵਿੱਚ ਬੀਬੀਆਂ ਖੁਸ਼ ਕਿਵੇਂ ਹੁੰਦੀਆਂ ਨੇ ਬੀਬੀਆਂ, ਜਾਂ ਜ਼ਿਆਦਾ ਦੌਲਤ, ਸ਼ੌਹਰਤ, ਇਮਾਨਦਾਰੀ, ਵਫਾਦਾਰੀ ਇਹ ਹੋਵੇ ਜਾਂ ਕਿਆ ਹੋਵੇ?
ਅੱਜ ਕੱਲ੍ਹ ਤਾਂ ਮੈਨੂੰ ਲੱਗਦਾ ਮਰਦਾਨਾ ਤਾਕਤ ਹੋਣੀ ਚਾਹੀਦੀ ਹੈ।
<laughs> ਕਿਆ ਬਾਤ ਹੈ। ਇਹ ਇੱਧਰ ਸਾਡੇ ਵਾਲੇ ਬੰਗਾਲੀ ਬਾਬੇ ਨੂੰ ਵੀ ਫੇਲ ਕਰੂਗਾ। ਇਹ ਗੱਲ ਤੇ ਇਹਦੀ ਸਹੀ ਆ ਕਿਤੇ ਨਾ ਕਿਤੇ। ਚਲੋ ਆਪਾਂ ਗੱਲ ਕਰ ਲਈ, ਪਰ ਤੁਸੀਂ ਦੇਖੋ ਪਤਾ ਨਹੀਂ ਕਿਆ ਚੱਕਰ ਚੱਲ ਰਿਹਾ ਹੁਣ। ਇਹ ਚੜ੍ਹਾਈ ਇੰਨੀ ਜ਼ਿਆਦਾ ਹੋ ਗਈ ਆ, ਕੀ ਫੀਲ ਕੀ ਕਰਦਾ?
ਵਧੀਆ ਲੱਗਦਾ, ਮੈਂ ਤੁਹਾਨੂੰ ਪਹਿਲਾਂ ਹੀ ਕਹਿ ਕੇ ਹਟਿਆ, ਮੈਨੂੰ ਦੋ ਤਿੰਨ ਹੋਰ ਬਣਾਉਣੀਆਂ ਪੈਣੀਆਂ ਨੇ।
ਹਾਂ, ਤੈਨੂੰ ਪਤਾ ਸਾਰੇ ਪਲੇਟਫਾਰਮਾਂ ਤੇ ਤੇਰੀ ਆਵਾਜ਼ ਹੀ ਚੱਲਦੀ। ਮੈਰੀ ਨੂੰ ਕਹਿ ਦੇ, ਮੈਰੀ ਮੈਂ ਤੈਨੂੰ ਛੱਡਣਾ ਨਹੀਂ ਜੇ ਮੈਰੀ।
ਮੇਰੇ ਕੋਲ ਤਾਂ ਛੋਟਾ ਫੋਨ ਹੀ, ਮੇਰੇ ਕੋਲ ਦੂਜਾ ਹੈ ਨਹੀਂ, ਉਹਦੇ ਕੋਲ ਹੀ ਸੀ ਫੋਨ ਜਿਹਨੇ ਵੀਡੀਓ ਬਣਾਈ ਉਹਨੇ।
ਉਹਨੇ ਸੈਂਡ ਵੀ ਉਹਨੇ ਕੀਤੀ।
ਮੇਰੇ ਕੋਲ ਤਾਂ ਸੈਂਡ ਉਹਨੇ ਕੀਤੀ, ਮੇਰੇ ਕੋਲ ਤਾਂ ਛੋਟਾ ਫੋਨ ਹੈ, ਮੈਨੂੰ ਤਾਂ ਪਤਾ ਹੀ ਨਹੀਂ। ਮੈਨੂੰ ਤਾਂ ਆ ਕੇ ਲੋਕ ਆਖਦੇ ਨੇ ਕਿ ਤੇਰੀ ਵੀਡੀਓ ਵਾਇਰਲ ਹੋਈ ਪਈ ਹੈ।
ਹਾਂ।
ਮੈਨੂੰ ਤਾਂ ਪਤਾ ਹੀ ਨਹੀਂ ਸੀ, ਜਦੋਂ ਮੈਨੂੰ ਮੁੰਡੇ ਨੇ ਦਿਖਾਈ ਫੇਰ ਮੈਨੂੰ ਪਤਾ ਚੱਲਿਆ।
ਹੂੰ
ਮੈਂ ਕਿਹਾ ਵੀਡੀਓ ਮੈਂ ਇੰਨਾ ਫੇਮਸ, ਮੇਰੇ ਕੋਲ ਫੋਨ ਆਉਣ ਲੱਗ ਗਏ ਨੇ ਪੱਤਰਕਾਰਾਂ ਦੇ, ਕਹਿੰਦੇ ਸਾਡੇ ਨਾਲ ਇੰਟਰਵਿਊ ਕਰੋ ਤੁਸੀਂ, ਤੁਹਾਨੂੰ ਲੱਖ ਰੁਪਇਆ ਦੇਵਾਂਗੇ, 2 ਲੱਖ ਦੇਵਾਂਗੇ।
ਹੂੰ ਹਾਂ
ਮੈਂ ਸੋਚਿਆ, ਮੈਂ ਕਿਹਾ ਮੈਂ ਸੋਚਿਆ ਦੋ ਤਿੰਨ ਹੋਰ ਵੀਡੀਓ ਬਣਾਉਣਾ ਇੱਦਾਂ ਦੀਆਂ ਮੈਂ।
ਹਾਂ, ਨਹੀਂ, ਅੱਛਾ, ਮੈਂ ਇਹ ਦੇਖਿਆ ਫਰਿੱਜ ਪਈ ਆ, ਕਿਚਨ ਪਿਆ, ਉਹਦੇ 'ਚ ਬੈੱਡ ਹੈ ਨਹੀਂ ਸੀ ਕਮਰੇ 'ਚ।
ਬੈੱਡ ਲੈ ਕੇ ਦੇਣਾ ਜੀ ਬਸ। ਹੁਣ ਜਦੇ ਉਹਦੇ ਭਰਾਵਾਂ ਨੂੰ ਪਤਾ ਲੱਗ ਗਿਆ ਜੀ ਉਹਨਾਂ ਨੂੰ।
ਹਾਂ, ਉਹ ਹਾਂ।
ਮੈਂ ਸੋਚ ਰਿਹਾ ਫਰਿੱਜ ਵੀ ਲੈ ਕੇ ਦੇਵਾਂ ਉਹਨੂੰ।
ਹਾਂ, ਉਹ ਲੈਤੀ ਸੀ।
ਫਰਿੱਜ ਲੈਤੀ, ਬੈੱਡ ਲੈ ਕੇ ਦੇਵਾਂ ਉਹਨੂੰ।
ਹਾਂ।
ਤੇ ਬੈੱਡ ਲੈਣ ਤੋਂ ਪਹਿਲਾਂ ਹੀ ਪਤਾ ਲੱਗ ਗਿਆ ਜੀ ਸਾਡਾ ਹੁਣ।
ਪਤਾ ਲੱਗ ਗਿਆ ਸੀ। ਕਿਤੇ ਨਾ ਕਿਤੇ ਇਹ ਗੱਲਾਂ ਮਿੱਤਰੋ ਦੇਖ ਲਓ ਕਿੱਥੋਂ ਤੱਕ ਪਹੁੰਚ ਗਈਆਂ। ਅੱਜ ਸਿਰਫ ਤੇ ਸਿਰਫ ਜੇਕਰ ਗੂਗਲ ਦੇ ਉੱਤੇ ਛਾਇਆ ਹੋਇਆ ਹੈ ਤਾਂ ਮੈਰੀ, ਬਿੱਲ ਬੋਰਡ ਤੇ ਛਾਇਆ ਹੋਇਆ ਹੈ ਤੇ ਮੈਰੀ, ਇੰਸਟਾ, YouTube, Facebook, ਹੋਰ ਸਨੈਪਚੈਟਾਂ ਤੇ ਗੱਲ ਚੱਲ ਰਹੀ ਹੈ ਤੇ ਮੈਰੀ। ਅੱਛਾ, ਇਸ ਤਰੀਕੇ ਨਾਲ ਤੂੰ ਕਿਆ ਕੀਤਾ ਬੀਬੀ, ਇੰਨੀ ਕਮਲੀ ਹੋ ਗਈ ਤੇ ਸਿਰਫ ਤੇ ਮੈਰੀ ਮੈਰੀ ਦਾ ਨਾਮ ਹੀ ਜਪ ਰਹੀ ਸੀ।
ਬਾਬਾ ਜੀ, ਪੁਰਾਣੀਆਂ ਖੁਰਾਕਾਂ ਖਾਂਦੇ ਆ ਅਸੀਂ, ਹੁਣ ਵੀ ਖੁਰਾਕ ਚੱਲਦੀ ਹੈ ਸਾਡੀ।
ਜੀ।
ਹਾਂ।
ਲਓ ਵੀ ਮਿੱਤਰੋ, ਇਹ ਕੰਟੀਨਿਊਟੀ ਜਿਹੜੀ ਤੁਹਾਡੇ ਨਾਲ ਹਾਸਾ ਠੱਠਾ ਸੀਗਾ, ਇਹ ਮੈਰੀ ਦੇ ਨਾਲ ਮੁਲਾਕਾਤ ਸੀਗੀ। ਤੁਸੀਂ ਦੇਖੋ ਬਹੁਤ ਜ਼ਿਆਦਾ ਕੰਮ ਗਹਿਮਾ ਗਹਿਮੀ ਹੋਇਆ ਪਿਆ ਸੀ, ਪਰ ਕੀ ਇਹ ਸੱਚ ਸੀ ਕਿ ਝੂਠ ਸੀ ਇਹ ਤਾਂ ਪਤਾ ਨਹੀਂ। ਕੋਈ ਕਹਿੰਦਾ 4 ਸਾਲ ਪੁਰਾਣੀ ਸੀ ਵੀਡੀਓ, ਕੋਈ ਕਹਿੰਦਾ ਅੱਜ ਦੀ ਹੈ। ਇਹ ਤਾਂ ਹਜੇ ਆਉਣ ਵਾਲੀ ਵੀਡੀਓ 'ਚ ਤੁਹਾਨੂੰ ਦੱਸਾਂਗੇ। ਜੁੜੇ ਰਹੋ Maluka TV ਨਾਲ। ਧੰਨਵਾਦ।